ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦੁਨੀਆ ਦੇ ਲੋਕਾਂ ਬਾਰੇ ਗੱਲ ਕਰੀਏ ਤਾਂ ਦੁਨੀਆਦਾਰ ਜਦੋਂ ਸੰਸਾਰ ਤੋਂ ਵਿਦਾਇਗੀ ਲੈਂਦੇ ਨੇ ਤਾਂ ਸੰਸਾਰ ਤੋਂ ਜਾਣ ਤੋਂ ਪਹਿਲਾਂ ਆਪਣੀ ਜਾਇਦਾਦ ਦਾ ਵਾਰਿਸ ਆਪਣੇ ਪੁੱਤਰ ਨੂੰ ਬਣਾਉਂਦੇ ਨੇ। ਦੁਨਿਆਵੀ ਰਾਜ ਦੀ ਵੀ ਗੱਲ ਕਰੀਏ ਤਾਂ ਰਾਜੇ ਵੀ ਚਾਹੁੰਦੇ ਨੇ ਕਿ ਸਾਡੇ ਸੰਸਾਰ ਤੋਂ ਕੂਚ ਕਰਨ ਤੋਂ ਬਾਅਦ ਸਾਡਾ ਪੁੱਤਰ ਹੀ ਸਾਡੀ ਗੱਦੀ ਤੇ ਬੈਠੇ। ਹਾਂ, ਇਹ ਹੋ ਸਕਦਾ ਹੈ ਕਿ ਕੋਈ ਜ਼ੋਰ ਅਜ਼ਮਾਈ ਕਰਕੇ ਧੱਕੇ ਦੇ ਨਾਲ ਰਾਜ ਦੇ ਉੱਤੇ ਕਬਜ਼ਾ ਕਰ ਲਵੇ, ਪਰ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਪੁੱਤਰ ਹੀ ਗੱਦੀ ਤੇ ਬੈਠਣ, ਪੁੱਤਰ ਹੀ ਸਾਡੀ ਜਾਇਦਾਦ ਦੇ ਵਾਰਿਸ ਬਣਨ। ਇਹ ਤਾਂ ਹੈ ਦੁਨਿਆਵੀ ਰਾਜ ਦੀ ਗੱਲ, ਪਰ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਸੱਚ ਦੇ ਰੂਹਾਨੀਅਤ ਦੇ ਰਾਜ ਦੀ ਗੱਲ ਕਰੀਏ, ਜਿਹਨੂੰ ਗੁਰੂ ਘਰ ਦੇ ਰਬਾਬੀਆਂ ਨੇ ਕਿਹਾ ਕਿ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮਦੈ, ਸੱਚ ਦੀ ਨੀਂਹ ਰੱਖ ਕੇ ਸੱਚ ਦਾ ਰਾਜ ਚਲਾਇਆ, ਰੂਹਾਨੀਅਤ ਦਾ ਰਾਜ ਕਾਇਮ ਕੀਤਾ। ਉਸ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਸ ਰੂਹਾਨੀਅਤ ਦੇ ਰਾਜ ਦਾ ਅਗਲਾ ਵਾਰਿਸ ਕੌਣ ਬਣੇਗਾ? ਇੱਥੇ ਪੁੱਤਰਾਂ ਨੂੰ ਗੱਦੀਆਂ ਤੇ ਨਹੀਂ ਬਿਠਾਇਆ, ਇੱਥੇ ਗੁਰੂ ਨੇ ਇੱਕ ਪ੍ਰੇਮ ਦਾ ਪਰਚਾ ਪਾਇਆ ਤੇ ਉਹਦੇ ਵਿੱਚੋਂ ਜਿਹੜਾ ਵੀ ਸੇਵਕ ਪਾਸ ਹੋ ਗਿਆ, ਸਤਿਗੁਰਾਂ ਨੇ ਉਸ ਨੂੰ ਇਹ ਰੂਹਾਨੀਅਤ ਦਾ ਰਾਜ ਬਖਸ਼ਿਆ। ਫਿਰ ਦੁਨੀਆਦਾਰ ਜਦੋਂ ਕੋਈ ਦੁਨੀਆਦਾਰ ਜਾਂਦਾ ਹੈ, ਸੰਸਾਰ ਤੋਂ ਵਿਦਾਇਗੀ ਲੈਂਦਾ, ਉਹਦੇ ਮਰਨ ਤੋਂ ਬਾਅਦ ਉਹਦਾ ਪੁੱਤਰ ਵਾਰਿਸ ਬਣਦਾ। ਪਰ ਇੱਥੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਆਪਣੇ ਜਿਉਂਦੇ ਹੀ, ਗੁਰਬਾਣੀ 'ਚ ਲਿਖਿਆ ਸ਼ਹਿ ਟਿੱਕਾ ਦਿੱਤੋਸ ਜੀਵੰਦੈ, ਜਿਉਂਦਿਆਂ ਹੀ ਆਪਣੀ ਉਸ ਗੱਦੀ ਦਾ ਵਾਰਿਸ ਬਣਾਇਆ। ਲਹਿਣੈ ਧਰਿਓਨ ਛੱਤ ਸਿਰ ਕਰ ਸਿਫਤੀ ਅੰਮ੍ਰਿਤ ਪੀਵੰਦੈ, ਲਹਿਣੇ ਦੇ ਸਿਰ ਤੇ ਛਤਰ ਝੁਲਾ ਦਿੱਤਾ, ਪ੍ਰੇਮ ਦਾ ਪਰਚਾ ਪਾਇਆ। ਕਿਉਂਕਿ ਵੇਖੋ ਤਖਤ ਮਹਾਨ ਹੈ, ਜਿਹੋ ਜਿਹਾ ਤਖਤ ਹੈ ਉਹੋ ਜਿਹਾ ਹੀ ਤਖਤ ਦਾ ਮਾਲਕ ਹੋਣਾ ਚਾਹੀਦਾ ਹੈ। ਤਖਤ ਬਹੈ ਤਖਤੈ ਕੀ ਲਾਇਕ, ਤਖਤ ਰਾਜਾ ਸੋ ਬਹੈ ਜੇ ਤਖਤੈ ਲਾਇਕ ਹੋਈ।
ਕਹਿੰਦੇ ਨੇ ਕਿ ਸ਼ੇਰਨੀ ਦਾ ਜਿਹੜਾ ਦੁੱਧ ਹੈ ਉਹ ਕਿਸੇ ਆਮ ਭਾਂਡੇ ਦੇ ਵਿੱਚ ਨਹੀਂ ਟਿਕਦਾ, ਜਿਸ ਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਪਾਓ ਤੇ ਫਟ ਜਾਏਗਾ। ਸ਼ੇਰਨੀ ਦਾ ਦੁੱਧ, ਪਹਿਲੀ ਤਾਂ ਗੱਲ ਸ਼ੇਰਨੀ ਦਾ ਦੁੱਧ ਪ੍ਰਾਪਤ ਕਰਨਾ ਹੀ ਔਖਾ, ਪਰ ਜੇਕਰ ਪ੍ਰਾਪਤ ਕਰ ਵੀ ਲਈਏ ਤੇ ਉਸ ਨੂੰ ਸਾਂਭਣ ਦੇ ਵਾਸਤੇ ਵਿਦਵਾਨ ਕਹਿੰਦੇ ਨੇ ਕਿ ਸੋਨੇ ਦਾ ਭਾਂਡਾ ਚਾਹੀਦਾ ਹੈ। ਸ਼ੇਰਨੀ ਦਾ ਦੁੱਧ ਕੇਵਲ ਸੋਨੇ ਦੇ ਭਾਂਡੇ ਦੇ ਵਿੱਚ ਹੀ ਟਿਕ ਸਕਦਾ ਹੈ, ਹੋਰ ਕਿਸੇ ਭਾਂਡੇ ਦੇ ਵਿੱਚ ਨਹੀਂ ਟਿਕ ਸਕਦਾ। ਇਸੇ ਤਰ੍ਹਾਂ ਇਸ ਮਹਾਨ ਰੂਹਾਨੀਅਤ ਦੇ ਰਾਜ ਦੇ ਉੱਤੇ, ਤਖਤ ਦੇ ਉੱਤੇ ਜਿਸ ਵੀ ਵਾਰਸ ਨੇ ਬੈਠਣਾ, ਉਹਦੀ ਕਸਵੱਟੀ ਲਈ ਗਈ, ਪ੍ਰੇਮ ਦੀਆਂ ਕਸਵੱਟੀਆਂ ਪਾਈਆਂ ਗਈਆਂ ਕਿ ਕਿਹੜਾ ਸੇਵਕ ਪਾਸ ਹੁੰਦਾ ਹੈ। ਹਾਂ, ਪਿਤਾ ਦੇ ਪੁੱਤਰ ਹੁੰਦੇ ਨੇ, ਜੇਕਰ ਕੋਈ ਪੁੱਤਰ ਵੀ ਆਪਣੇ ਪਿਤਾ ਨੂੰ ਸਾਹਿਬ ਜਾਣ ਕੇ ਆਪ ਸੇਵਕ ਬਣ ਕੇ ਸੇਵਾ ਕਰੇ ਤੇ ਪੁੱਤਰ ਵੀ ਗੱਦੀ ਦਾ ਵਾਰਿਸ ਬਣ ਸਕਦਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਬੜਾ ਭਿਆਨਕ ਰੂਪ ਧਾਰਨ ਕੀਤਾ, ਧਾਨਕ ਰੂਪ ਧਾਰਨ ਕੀਤਾ, ਆਪਣੇ ਨਾਲ ਕੁੱਤੇ ਲੈ ਲਏ, ਇੱਕ ਬਹੁਤ ਹੀ ਭਿਆਨਕ ਲਿਬਾਸ ਪਾ ਲਿਆ, ਹੱਥ ਵਿੱਚ ਡੰਡਾ ਪਕੜਿਆ, ਛੁਰੀਆਂ ਲੈ ਲਈਆਂ। ਤਾਂ ਇਸ ਤਰ੍ਹਾਂ ਬਹੁਤ ਹੀ ਡਰਾਉਣਾ ਰੂਪ ਧਾਰਨ ਕਰਕੇ ਧੰਨ ਗੁਰੂ ਨਾਨਕ ਮਹਾਰਾਜ ਜੀ ਤੁਰ ਪਏ। ਝੋਲੇ ਦੇ ਵਿੱਚ ਚਾਂਦੀ, ਸੋਨਾ, ਸਿੱਕੇ ਪਾਏ ਹੋਏ ਨੇ। ਮਗਰ ਸੰਗਤ ਚੱਲੀ ਕਿ ਇਹ ਸਤਿਗੁਰੂ ਜੀ ਕੀ ਕੌਤਕ ਕਰਨ ਲੱਗੇ ਨੇ। ਸਤਿਗੁਰਾਂ ਨੇ ਸੋਨੇ ਚਾਂਦੀ ਦੀਆਂ ਮੋਹਰਾਂ ਦੀ ਵਰਖਾ ਕੀਤੀ, ਜਿਨ੍ਹਾਂ ਨੂੰ ਧਨ ਦੀ ਲੋੜ ਸੀ ਉਹ ਧਨ ਚੁਗਣ ਤੁਰ ਪਏ, ਜਿਹੜੇ ਸੱਚੇ ਸੇਵਕ ਹੀ ਨਾਲ ਤੁਰੇ ਗਏ। ਅਖੀਰ ਤੇ ਕੁਝ ਗਿਣਤੀ ਦੇ ਹੀ ਸਿੱਖ ਰਹਿ ਗਏ। ਸਤਿਗੁਰਾਂ ਨੇ ਉਹਨਾਂ ਨੂੰ ਡੰਡੇ ਦੇ ਨਾਲ ਭਜਾਇਆ, ਸਾਰੇ ਪਿਛਾਂਹ ਹੋ ਗਏ, ਬਾਬਾ ਬੁੱਢਾ ਜੀ ਵੀ ਪਿਛਾਂਹ ਹੋ ਗਏ, ਪਰ ਭਾਈ ਲਹਿਣਾ ਜੀ ਨਾ ਗਏ। ਧੰਨ ਗੁਰੂ ਨਾਨਕ ਬੋਲੇ, ਲਹਿਣਿਆ ਸਾਰੇ ਚਲੇ ਗਏ, ਤੂੰ ਕਿਉਂ ਨਹੀਂ ਜਾਂਦਾ? ਤੇ ਭਾਈ ਲਹਿਣਾ ਜੀ ਬੋਲੇ, ਕਹਿੰਦੇ ਸਤਿਗੁਰੂ ਜਿਹੜੇ ਚਲੇ ਗਏ ਨੇ ਨਾ, ਉਹਨਾਂ ਦਾ ਤੇ ਕੋਈ ਕਿਸੇ ਦਾ ਕੋਈ ਹੋਵੇਗਾ, ਪਰ ਮੇਰਾ ਤੇ ਇੱਕ ਤੂੰ ਹੀ ਹੈ, ਮੇਰਾ ਤੇ ਟਿਕਾਣਾ ਇੱਕ ਤੂੰ ਹੀ ਹੈ, ਮੈਂ ਜਾਵਾਂ ਤੇ ਕਿੱਥੇ ਜਾਵਾਂ? ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਲਹਿਣਿਆ ਟਿਕਾਣਾ ਤੇ ਮੈਂ ਵੀ ਲੱਭ ਰਿਹਾ ਸੀ, ਅੱਜ ਮੈਨੂੰ ਵੀ ਟਿਕਾਣਾ ਲੱਭ ਗਿਆ, ਗੁਰੂ ਅੰਗਦ ਕੇ ਹੀਏ ਮੇ, ਮੈਂ ਤੇਰੇ ਹਿਰਦੇ ਦੇ ਵਿੱਚ ਨਿਵਾਸ ਕਰਾਂਗਾ। ਕਹਿੰਦੇ ਨੇ ਕਿ ਇੱਕ ਵਾਰ ਧੰਨ ਗੁਰੂ ਨਾਨਕ ਸਾਹਿਬ ਨਦੀ ਦੇ ਵਿੱਚ ਇਸ਼ਨਾਨ ਕਰ ਰਹੇ ਸਨ ਰਾਵੀ ਦੇ, ਤਾਂ ਭਾਈ ਲਹਿਣਾ ਜੀ ਕੁਝ ਸੇਵਕ ਖੜੇ ਨੇ ਕੰਢੇ ਤੇ। ਭਾਈ ਲਹਿਣਾ ਜੀ ਕੋਲ ਬਸਤਰ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ। ਇੱਕਦਮ ਮੀਂਹ ਪੈਣਾ ਸ਼ੁਰੂ ਹੋ ਗਿਆ, ਗੜੇ ਪੈਣੇ ਸ਼ੁਰੂ ਹੋ ਗਏ, ਸਾਰੇ ਆਲੇ ਦੁਆਲੇ ਨੂੰ ਖਿੱਲਰ ਗਏ, ਆਸਰਾ ਲੱਭਣ ਲੱਗੇ ਗੜਿਆਂ ਤੋਂ ਬਚਣ ਵਾਸਤੇ। ਪਰ ਗੁਰਮੁਖ ਭਾਈ ਲਹਿਣਾ ਜੀ ਨਹੀਂ ਗਏ, ਗੁਰਮੁਖ ਭਾਈ ਲਹਿਣਾ ਜੀ ਅਡੋਲ ਖੜੇ ਰਹੇ। ਗੁਰੂ ਨਾਨਕ ਦੇਵ ਪਾਤਸ਼ਾਹ ਨਦੀ ਤੋਂ ਬਾਹਰ ਆਏ, ਕਹਿੰਦੇ ਲਹਿਣਿਆ ਆ ਇੰਨੇ ਵਰਖਾ ਹੋ ਰਹੀ ਸੀ, ਗੜੇ ਪੈ ਰਹੇ ਸੀ, ਜੇ ਗੜਿਆਂ ਦੇ ਨਾਲ ਤੈਨੂੰ ਕੁਝ ਹੋ ਜਾਂਦਾ, ਤੂੰ ਕਿਉਂ ਨਹੀਂ ਗਿਆ? ਜੇ ਗੜਿਆਂ ਦੇ ਨਾਲ ਤੈਨੂੰ ਕੁਝ ਹੋ ਜਾਂਦਾ ਤੇ ਫਿਰ? ਗੁਰਮੁਖ ਭਾਈ ਲਹਿਣਾ ਬੋਲੇ, ਪਾਤਸ਼ਾਹ, ਇਹਨਾਂ ਗੜਿਆਂ ਦੇ ਨਾਲ ਮੈਂ ਮਰਨ ਵਾਲਾ ਨਹੀਂ, ਮੈਂ ਮਰ ਸਕਦਾ ਤੇਰੇ ਵਿਛੋੜੇ ਕਰਕੇ। ਪਰਚਾ ਪੈਂਦਾ ਗਿਆ। ਸਾਰੀਆਂ ਪ੍ਰੀਖਿਆਵਾਂ ਪਾਸ ਕਰਕੇ ਭਾਈ ਲਹਿਣਾ ਜੀ, ਗੁਰਮੁਖ ਭਾਈ ਲਹਿਣਾ ਜੀ ਅੱਜ ਗੁਰੂ ਨਾਨਕ ਦੀ ਗੱਦੀ ਦੇ ਵਾਰਿਸ ਬਣ ਗਏ, ਜਿਹਨੂੰ ਰਬਾਬੀਆਂ ਨੇ ਕਿਹਾ, ਜੋਤ ਓਹਾ ਜੁਗਤ ਸਾਏ, ਸ਼ੈ ਕਾਇਆ ਫੇਰ ਪਲਟੀਐ। ਆਪਣਾ ਹੀ ਰੂਪ ਬਣਾ ਦਿੱਤਾ ਭਾਈ ਲਹਿਣਾ ਜੀ ਨੂੰ, ਲਹਿਣੇ ਤੋਂ ਗੁਰੂ ਅੰਗਦ ਕਰ ਦਿੱਤਾ। ਫਿਰ ਉਹਨਾਂ ਨੇ ਅੱਗੇ ਕਿਹਾ, ਕਹਿੰਦੇ ਝੁੱਲੇ ਸੋ ਛੱਤ ਨਿਰੰਜਣੀ, ਮੱਲ ਤਖਤ ਬੈਠਾ ਗੁਰ ਹੱਟੀਐ। ਕਿ ਸੱਚ ਦੀ ਹੱਟੀ ਦੇ ਉੱਤੇ ਭਾਈ ਲਹਿਣਾ ਗੁਰੂ ਅੰਗਦ ਬਣ ਕੇ ਬੈਠਾ ਤੇ ਉੱਤੇ ਨਿਰੰਜਣੀ ਛਤਰ ਝੁੱਲ ਰਿਹਾ। ਲੰਗਰ ਚੱਲੈ ਗੁਰ ਸ਼ਬਦ, ਗੁਰੂ ਦੇ ਸ਼ਬਦ ਦਾ ਲੰਗਰ ਚੱਲ ਰਿਹਾ ਹੈ, ਗੁਰੂ ਦੇ ਸ਼ਬਦ ਦਾ ਲੰਗਰ ਚੱਲ ਰਿਹਾ, ਹਰ ਤੋਟ ਨਾ ਆਵੀ ਖੱਟੀਐ। ਇਸੇ ਸ਼ਬਦ ਦੀਆਂ ਅਖੀਰਲੀਆਂ ਲਾਈਨਾਂ ਨੇ, ਹੋਵੈ ਸਿਫਤ ਖਸਮ ਦੀ ਨੂਰ ਅਰਸ਼ੋਂ ਕੁਰਸੋਂ ਝੱਟੀਐ, ਤੁਧ ਡਿੱਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਕੱਲ ਆਪਾਂ ਵਿਚਾਰ ਕੀਤੀ ਸੀ ਕਿ behind every successful man there stands a woman. ਹਰ ਇੱਕ ਸਫਲ ਆਦਮੀ ਦੇ ਪਿੱਛੇ ਇੱਕ ਔਰਤ ਦਾ ਸਾਥ ਜ਼ਰੂਰ ਹੁੰਦਾ ਹੈ, ਉਹਦਾ ਕੰਟਰੀਬਿਊਸ਼ਨ ਜ਼ਰੂਰ ਹੁੰਦਾ ਹੈ। ਕਿ ਕਿਸ ਤਰ੍ਹਾਂ ਮਾਤਾ ਸੁਲੱਖਣੀ ਜੀ ਨੇ ਗੁਰੂ ਨਾਨਕ ਸਾਹਿਬ ਜੀ ਦਾ ਸਾਥ ਦਿੱਤਾ, ਪਰਿਵਾਰ ਦੀ ਸੰਭਾਲ ਕੀਤੀ ਤੇ ਪਾਤਸ਼ਾਹ ਚੌਂ ਕੁੰਟਾਂ ਦੇ ਵਿੱਚ ਸੱਚ ਦਾ ਉਪਦੇਸ਼ ਦੇਣ ਗਏ ਬੇਫਿਕਰ ਹੋ ਕੇ। ਮਾਤਾ ਖੀਵੀ ਜੀ ਨੇ ਰੋਲ ਅਦਾ ਕੀਤਾ ਤੇ ਭਾਈ ਲਹਿਣਾ ਜੀ ਗੁਰੂ ਅੰਗਦ ਬਣੇ। ਕੱਲ ਆਪਾਂ ਇਹ ਵੀ ਵਿਚਾਰ ਕੀਤੀ ਸੀ ਕਿ ਬਾਬਾ ਅਮਰਦਾਸ ਜੀ ਮਾਤਾ ਖੀਵੀ ਜੀ ਦੇ ਕੋਲ ਲੰਗਰ ਦੇ ਵਿੱਚ ਸੇਵਾ ਮੰਗਣ ਗਏ। ਭਾਈ ਜੋਧ ਜੀ ਨੇ ਪਹਿਲਾਂ ਝਿਜਕੇ ਕਿ ਬਿਰਧ ਸਰੀਰ ਹੈ, ਇਹਨਾਂ ਨੂੰ ਕਿਹੜੀ ਸੇਵਾ ਦਿੱਤੀ ਜਾਵੇ, ਇਹ ਤਾਂ ਬਜ਼ੁਰਗ ਨੇ, ਕੋਈ ਹਲਕੀ ਜਿਹੀ ਸੇਵਾ ਦੇ ਦਈਏ। ਪਰ ਪਾਤਸ਼ਾਹ ਨੇ ਕਿਹਾ ਕਿ ਮੇਰਾ ਬਿਰਧ ਸਰੀਰ ਨਾ ਦੇਖ, ਮੈਂ ਇਸ ਸਰੀਰ ਨੂੰ ਹੀ ਤੇ ਲੇਖੇ ਲਾਉਣ ਆਇਆ। ਹੁਣ ਭਾਈ ਜੋਧ ਜੀ ਬਾਰੇ ਗੱਲ ਕਰੀਏ। ਭਾਈ ਜੋਧ ਜਿਹੜਾ ਹੈ, ਇਹ ਮਾਤਾ ਖੀਵੀ ਜੀ ਦੇ ਨਾਲ ਲੰਗਰ ਦੇ ਵਿੱਚ ਸੰਭਾਲ ਕਰਦਾ ਸੀ ਸਾਰਾ। ਮਾਤਾ ਖੀਵੀ ਜੀ ਦਾ ਕਹਿ ਲਓ ਕਿ ਨਜ਼ਦੀਕੀ ਸੀ। ਕਹਿੰਦੇ ਨੇ ਕਿ ਇਹ ਜਾਤ ਦਾ ਬ੍ਰਾਹਮਣ ਸੀ। ਬ੍ਰਾਹਮਣ ਹੁਣ ਸਭ ਤੋਂ ਉੱਚੀ ਜਾਤ ਸ੍ਰੇਸ਼ਟ ਮੰਨੀ ਜਾਂਦੀ ਹੈ। ਇਹਦੇ ਮਨ ਦੇ ਵਿੱਚ ਮੈਂ ਸੀ ਕਿ ਮੈਂ ਬ੍ਰਾਹਮਣ ਉੱਚੀ ਜਾਤ ਦਾ, ਪਰ ਇਹਦੇ ਮਨ ਦੇ ਵਿੱਚ ਰੱਬ ਨੂੰ ਪਾਉਣ ਦੀ ਸਿੱਕ ਸੀ, ਸੱਚੀ ਇੱਕ ਲਗਨ ਸੀ ਕਿ ਮੈਂ ਪਰਮਾਤਮਾ ਨੂੰ ਮਿਲਣਾ ਹੈ। ਸੋ ਇਹ ਪੁੱਛਦਾ ਪੁਛਾਉਂਦਾ ਖਡੂਰ ਸਾਹਿਬ ਆ ਗਿਆ।
ਇੱਥੇ ਇਹਦੇ ਮਨ ਦੇ ਵਿੱਚ ਜਿਹੜੇ ਵਹਿਮ ਭਰਮ ਸੀ, ਹੁਣ ਇੱਥੇ ਆਇਆ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ ਤੇ ਸਭ ਭਰਮ ਕਪਾਟ ਖੁੱਲ ਗਏ, ਭਰਮ ਦੂਰ ਹੋ ਗਏ, ਜਾਤ ਪਾਤ ਦੀਆਂ ਗੱਲਾਂ ਮਨ ਚੋਂ ਨਿਕਲਣੀਆਂ ਸ਼ੁਰੂ ਹੋ ਗਈਆਂ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਬਾਰੇ ਗੁਰਬਾਣੀ ਵਿੱਚ ਵੀ ਦੱਸਿਆ ਗਿਆ ਤੇ ਇਤਿਹਾਸ ਵਿੱਚ ਵੀ ਆਉਂਦਾ ਹੈ ਕਿ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਜਦੋਂ ਅੰਮ੍ਰਿਤ ਵੇਲੇ ਸਿਮਰਨ ਵਿੱਚ, ਨਾਮ ਬਾਣੀ ਦੇ ਅਭਿਆਸ ਵਿੱਚ ਬੈਠਦੇ ਸਨ ਤੇ ਉਸ ਤੋਂ ਬਾਅਦ ਜਦੋਂ ਆਪਣੇ ਘਰ ਦਾ ਬੂਹਾ ਖੋਲ ਕੇ ਖਡੂਰ ਸਾਹਿਬ ਦੀਆਂ ਗਲੀਆਂ ਦੇ ਵਿੱਚੋਂ ਦੀ ਲੰਘਦੇ ਸਨ ਨਾ, ਉਹਨਾਂ ਦੀ ਦ੍ਰਿਸ਼ਟੀ ਦੇ ਵਿੱਚੋਂ ਅੰਮ੍ਰਿਤ ਬਰਸਦਾ ਸੀ ਤੇ ਜਿਹੜੇ ਦੁਖੀ, ਦਰਦਮੰਦ, ਲੋੜਵੰਦ ਹੁੰਦੇ ਸੀ, ਗਲੀਆਂ ਦੇ ਵਿੱਚ ਖਲੋ ਜਾਂਦੇ ਸੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਉਹਨਾਂ ਨੂੰ ਯਕੀਨ ਸੀ ਕਿ ਜਦੋਂ ਅਸੀਂ ਗੁਰੂ ਅੰਗਦ ਦੇਵ ਮਹਾਰਾਜ ਦੇ ਦਰਸ਼ਨ ਕਰ ਲਾਂਗੇ, ਸਾਡਾ ਦੁੱਖ ਦੂਰ ਹੋ ਜਾਏਗਾ। ਗੁਰਬਾਣੀ ਦਾ ਫਰਮਾਨ ਸੁਣੋ, ਗੁਰਬਾਣੀ ਵਿੱਚ ਵੀ ਦੱਸਿਆ, ਕਹਿੰਦੇ ਅਮੇ ਦ੍ਰਿਸ਼ਟ ਸ਼ੁਭ ਕਰੈ, ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜਦੋਂ ਤੁਸੀਂ ਅੰਮ੍ਰਿਤ ਰੂਪੀ ਦ੍ਰਿਸ਼ਟੀ ਪਾਉਂਦੇ ਜੇ, ਅਮੇ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ, ਸਾਰੇ ਹੀ ਪਾਪ, ਸਾਰੇ ਹੀ ਮੈਲ ਮਨ ਦੀ ਉਤਰ ਜਾਂਦੀ। ਫਿਰ ਕਹਿੰਦੇ ਕਾਮ ਕ੍ਰੋਧ ਅਰ ਲੋਭ, ਇੱਥੇ ਹੀ ਨਹੀਂ, ਸਰੀਰਕ ਦੁੱਖ ਹੀ ਨਹੀਂ, ਮਨ ਦੀਆਂ ਚਿੰਤਾਵਾਂ ਹੀ ਨਹੀਂ, ਕਹਿੰਦੇ ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਹੁਣ ਕਾਮ ਵਸ ਚ ਕਰਨਾ ਬਹੁਤ ਔਖਾ ਹੈ। ਕ੍ਰੋਧ, ਕ੍ਰੋਧ ਹਟਦਾ ਸਾਡਾ? ਨਿੱਕੀ ਨਿੱਕੀ ਗੱਲ ਤੋਂ ਸਾਨੂੰ ਕ੍ਰੋਧ ਆਉਂਦਾ ਹੈ। ਲੋਭ, ਲਾਲਚ, ਇਹ ਵੀ ਛੱਡਣਾ ਬੜਾ ਮੁਸ਼ਕਲ। ਬੁਢਾਪੇ ਦੇ ਵਿੱਚ ਤੇ ਮੋਹ ਬੜਾ ਤੰਗ ਕਰਦਾ ਹੈ, ਤੇ ਹੰਕਾਰ ਜੇਕਰ ਕਿਸੇ ਨੂੰ ਆ ਜਾਵੇ ਤੇ ਹੰਕਾਰੀ ਕਿਸੇ ਦੀ ਸੁਣਦਾ ਹੀ ਨਹੀਂ। ਇਹਨਾਂ ਪੰਜਾਂ ਨੂੰ ਵਸ ਕਰਨਾ ਬੜਾ ਔਖਾ, ਪਰ ਕਹਿੰਦੇ ਧੰਨ ਗੁਰੂ ਅੰਗਦ ਦੇਵ ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ, ਜਿਹਦੇ ਵੱਲ ਤੂੰ ਕਿਤੇ ਕਿਰਪਾ ਦ੍ਰਿਸ਼ਟੀ ਕਰ ਦੇਵੇਂ, ਉਹਦੇ ਪੰਜ ਵਿਕਾਰ ਵੀ ਵਸ ਵਿੱਚ ਹੋ ਜਾਂਦੇ ਨੇ। ਫਿਰ ਕਹਿੰਦੇ ਸਦਾ ਸੁਖ ਮਨ ਵਸੈ ਦੁੱਖ ਸੰਸਾਰੈ ਖੋਵੈ, ਗੁਰ ਨਵਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਕਿ ਗੁਰੂ ਇਹੋ ਜਿਹਾ ਦਰਿਆ ਹੈ ਨਾਮ ਦਾ, ਸਿਮਰਨ ਦਾ, ਕਿ ਸਾਡੀ ਜਨਮਾਂ ਜਨਮਾਂਤਰਾਂ ਦੀ ਮੈਲ ਧੋ ਦਿੰਦਾ ਹੈ। ਫਿਰ ਅਖੀਰ ਤੇ ਕਿਹਾ, ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁੱਖ ਜਾਏ। ਇਹ ਸ਼ਬਦ ਹੈ ਪੂਰਾ ਕਿ ਪਾਤਸ਼ਾਹ ਜਦੋਂ ਗਲੀਆਂ ਚੋਂ ਲੰਘਦੇ ਨੇ, ਦੁਖੀ ਦਰਦਮੰਦ ਖਲੋ ਜਾਂਦੇ ਨੇ ਉਹਨਾਂ ਦੇ ਦੀਦਾਰ ਵਾਸਤੇ, ਤੇ ਜਿਹੜਾ ਵੀ ਉਹਨਾਂ ਦੇ ਦੀਦਾਰ ਕਰਦਾ, ਧੰਨ ਗੁਰੂ ਅੰਗਦ ਦੇਵ ਉਹਨਾਂ ਤੇ ਅੰਮ੍ਰਿਤ ਦੀ ਦ੍ਰਿਸ਼ਟੀ ਪਾਉਂਦੇ ਨੇ, ਉਹਨਾਂ ਦੇ ਦੁੱਖ ਦਲਿੱਦਰ ਨਾਸ਼ ਹੁੰਦੇ ਨੇ।
ਉਹ ਸੱਚਾ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ, ਜਦੋਂ ਭਾਈ ਜੋਧ ਜੀ ਨੇ ਦਰਸ਼ਨ ਕੀਤੇ, ਮਨ ਦੇ ਵਿੱਚੋਂ ਮੈਂ ਦੂਰ ਹੋਣੀ ਸ਼ੁਰੂ ਹੋ ਗਈ। ਕੀਰਤਨ ਸੁਣਿਆ, ਕਥਾ ਸੁਣੀ, ਉਪਦੇਸ਼ ਸੁਣਿਆ। ਫਿਰ ਜਦੋਂ ਜਾ ਕੇ ਲੰਗਰ ਵਿੱਚ ਪ੍ਰਸ਼ਾਦਾ ਛਕਣ ਬੈਠਾ ਤੇ ਫੇਰ ਆ ਗਿਆ ਮਨ 'ਚ ਕਿ ਮੈਂ ਬ੍ਰਾਹਮਣ ਤੇ ਮੇਰੇ ਲਾਗੇ ਸ਼ੂਦਰ ਬੈਠੇ ਨੇ, ਛੋਟੀਆਂ ਜਾਤਾਂ ਵਾਲੇ ਬੈਠੇ ਨੇ, ਮੈਂ ਇਹਨਾਂ ਨਾਲ ਬਹਿ ਕੇ ਬਰਾਬਰ ਤੇ ਭੋਜਨ ਛਕਾਂਗਾ। ਉਹ ਬ੍ਰਾਹਮਣ ਸੀ, ਉਹ ਤੇ ਚੁੱਲ੍ਹਾ ਚੌਂਕਾ ਸੁੱਚਮਤਾ ਨਾਲ, ਪੂਰੀ ਸੁੱਚਮਤਾ ਦੇ ਨਾਲ ਪ੍ਰਸ਼ਾਦਾ ਛਕਦਾ ਸੀ। ਤੇ ਅੱਜ ਕੀ ਹੋ ਗਿਆ, ਲੰਗਰ ਵਿੱਚ ਪ੍ਰਸ਼ਾਦਾ ਛਕਣਾ ਪਿਆ। ਤੇ ਦੂਜੇ ਬੰਨੇ ਇਹ ਵੀ ਉਹਨੂੰ ਪ੍ਰਤੱਖ ਹੋ ਗਿਆ ਸੀ ਕਿ ਜੇ ਮੇਰੀ ਕਲਿਆਣ ਹੋ ਸਕਦੀ ਹੈ ਤੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰ ਤੋਂ ਹੀ ਹੋ ਸਕਦੀ ਹੈ। ਹੁਣ ਇਹਨੇ ਫਿਰ ਇਹ ਮੈਂ ਆਪਣੇ ਮਨ ਦੇ ਵਿੱਚ ਲੜਾਈ ਚੱਲਣ ਡਈ ਹੈ ਕਿ ਮੈਂ ਬ੍ਰਾਹਮਣ, ਮੈਂ ਇਹਨਾਂ ਦੇ ਵਿੱਚ ਬੈਠ ਕੇ ਕਿਵੇਂ। ਫਿਰ ਕਹਿੰਦੇ ਜਦੋਂ ਇਸ ਤਰ੍ਹਾਂ ਕਸ਼ਮਕਸ਼ ਦੇ ਵਿੱਚ ਸਮਾਂ ਲੰਘਿਆ, ਅਗਲਾ ਦਿਨ ਚੜ੍ਹਿਆ, ਅੰਮ੍ਰਿਤ ਵੇਲੇ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨ ਕੀਤੇ, ਸਭ ਮੈਂ ਖਤਮ ਹੋ ਗਈ। ਹੁਣ ਉਹਨੇ ਫੈਸਲਾ ਕੀਤਾ, ਕਹਿੰਦਾ ਕਿ ਇਹ ਜਿਹੜੀ ਮੇਰੇ ਮਨ ਦੇ ਵਿੱਚ ਮੈਲ ਹੈ ਨਾ, ਇਹਨੂੰ ਦੂਰ ਕਰਨ ਵਾਸਤੇ ਮੈਂ ਗੁਰੂ ਕੇ ਲੰਗਰ ਵਿੱਚ ਪੱਤਲਾਂ ਦੀ ਸੇਵਾ ਕਰਾਂਗਾ। ਜੂਠੇ ਪੱਤਲ ਸਾਂਭ, ਜਿਸ ਤਰ੍ਹਾਂ ਪੱਤਲਾਂ ਦੇ ਵਿੱਚ ਪ੍ਰਸ਼ਾਦਾ ਦਾਲ ਰੱਖ ਕੇ ਛਕਾਉਂਦੇ ਸਨ। ਹੁਣ ਉਹਨੇ ਜੂਠੇ ਪੱਤਲਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ, ਪਰ ਸੇਵਾ ਕਰਦਾ ਹੈ ਤੇ ਮਨ ਦੇ ਵਿੱਚ ਫੇਰ ਆ ਜਾ ਕਰੇ ਕਿ ਮੈਂ ਬ੍ਰਾਹਮਣ। ਉਹ ਪੁਰਾਣੀ ਜਿਹੜੀ ਸੋਚ ਹੈ ਕਿੱਥੋਂ ਜਾਵੇ। ਅਖੀਰ ਦੇ ਵਿੱਚ ਫਿਰ ਇਹਨੇ ਕਿਹਾ ਵੀ ਇਹ ਜਿਹੜਾ ਮੇਰੇ ਮਨ ਦੇ ਵਿੱਚ ਚੰਡਾਲ ਬੈਠਾ ਹੈ ਨਾ, ਭੂਤ ਬੈਠਾ ਹੈ ਜਾਤ ਦਾ, ਹੰਕਾਰ ਦਾ, ਬ੍ਰਾਹਮਣ ਪੁਣੇ ਦਾ, ਇਹਨੂੰ ਮੈਂ ਦੂਸਰੇ ਤਰੀਕੇ ਨਾਲ ਦੂਰ ਕਰਾਂਗਾ। ਤੇ ਕਹਿੰਦੇ ਨੇ, ਇਤਿਹਾਸ ਦੱਸਦਾ ਹੈ ਕਿ ਭਾਈ ਜੋਧ ਜੀ ਨੇ ਪ੍ਰਸ਼ਾਦਾ ਛਕਣਾ ਬੰਦ ਕਰ ਦਿੱਤਾ ਲੰਗਰ ਦਾ। ਉਹ ਕੀ ਛਕਦਾ ਹੈ? ਉਹਨੇ ਜਿਹੜੀ ਸੰਗਤ ਦੀ ਜੂਠ ਹੁੰਦੀ ਸੀ ਨਾ ਪੱਤਲਾਂ ਦੇ ਵਿੱਚ, ਉਹਨੂੰ ਇੱਕ ਥਾਂ ਤੇ ਸਾਂਭੀ ਜਾਣਾ ਤੇ ਮੁੜ ਕੇ ਚਿੜੀ ਚੋਗਾ ਛਕਣਾ। ਉਹ ਜਿਹੜੀ ਥੋੜ੍ਹੀ ਥੋੜ੍ਹੀ ਜੂਠ ਹੁੰਦੀ ਸੀ ਉਹਨੂੰ ਇਕੱਠਾ ਕਰਕੇ ਉਹ ਛਕਣਾ ਕਿ ਇਹ ਮਨ ਦੇ ਵਿੱਚ ਜਿਹੜੀ ਮੈਂ ਦੀ, ਹਉਮੈ ਦੀ ਜੂਠ ਆ ਨਾ, ਇਹਨੂੰ ਮੈਂ ਜੂਠ ਹੀ ਛਕਾਵਾਂਗਾ, ਐਸੀ ਸੋਚ। ਹੁਣ ਮਾਂ ਖੀਵੀ ਨੂੰ ਪਤਾ ਲੱਗਾ, ਮਾਤਾ ਖੀਵੀ ਜੀ ਸੋਚ, ਆਖਿਰ ਮਾਂ ਮਾਂ ਹੈ ਨਾ, ਮਾਂ ਨੂੰ ਪਤਾ ਹੈ। ਮਾਤਾ ਜੀ ਨੇ ਸੋਚਿਆ ਕਿ ਭਾਈ ਜੋਧ ਪ੍ਰਸ਼ਾਦਾ ਨਹੀਂ ਛਕਦਾ। ਫਿਰ ਇੱਕ ਦਿਨ ਦੇਖਿਆ, ਜਦੋਂ ਸਾਰੀ ਸੰਗਤ ਚਲੀ ਗਈ ਤੇ ਇੱਕ ਪਰਦਾ ਕਰਕੇ ਭਾਈ ਜੋਧ ਚਿੜੀ ਚੋਗਾ ਛਕਣ ਡਿਆ, ਸ਼ੀਤ ਪ੍ਰਸ਼ਾਦ ਜੂਠ ਛਕਣ ਡਿਆ ਸੰਗਤ ਦੀ। ਮਾਤਾ ਖੀਵੀ ਜੀ ਨੇ ਕਿਹਾ, ਭਾਈ ਜੋਧ, ਤੈਨੂੰ ਲੰਗਰ ਚੋਂ ਪ੍ਰਸ਼ਾਦਾ ਨਹੀਂ ਮਿਲਦਾ, ਤੂੰ ਇਹ ਕੀ ਕਰ ਰਿਹਾ?
ਇਹ ਕੀ ਕਰ ਰਿਹਾ? ਕਹਿੰਦੇ, ਮਾਂ, ਮੇਰੇ ਮਨ ਦੇ ਵਿੱਚ ਨਾ ਹੰਕਾਰ ਹੈ, ਹਉਮੈ ਹੈ, ਬ੍ਰਾਹਮਣ ਪੁਣੇ ਦੀ, ਊਚ ਨੀਚ ਦੀ, ਜਾਤ ਪਾਤ ਦੀ, ਛੂਆਛੂਤ ਦੀ ਇਹ ਜਿਹੜੀ ਜੂਠ ਹੈ, ਇਹਨੂੰ ਦੂਰ ਕਰਨ ਵਾਸਤੇ ਮੈਂ ਇਹਨੂੰ ਜੂਠ ਹੀ ਛਕਾ ਰਿਹਾ, ਮੇਰਾ ਇਹੀ ਇਲਾਜ ਹੈ। ਬਾਬਾ ਬੁੱਢਾ ਜੀ ਨਾਲ ਗੱਲ ਕੀਤੀ ਮਾਤਾ ਖੀਵੀ ਜੀ ਨੇ। ਬਾਬਾ ਬੁੱਢਾ ਜੀ ਨੇ ਸਮਝਾਇਆ, ਕਹਿੰਦੇ ਜੋਧ, ਇਹ ਗੁਰਮਤਿ ਦੇ ਵਿਰੁੱਧ ਹੈ, ਗੁਰਮਤਿ ਇਸ ਚੀਜ਼ ਦੀ ਆਗਿਆ ਨਹੀਂ ਦਿੰਦੀ, ਤੂੰ ਪ੍ਰਸ਼ਾਦਾ ਲੰਗਰ ਦਾ ਛਕਿਆ ਕਰ। ਕਹਿੰਦੇ ਨੇ ਕਿ ਇਹ ਗੱਲ ਚਲਦੀ ਚਲਦੀ ਮਾਤਾ ਖੀਵੀ ਜੀ ਨੇ ਘਰ ਗੁਰੂ ਅੰਗਦ ਦੇਵ ਮਹਾਰਾਜ ਜੀ ਨਾਲ ਜਦੋਂ ਗੱਲ ਕੀਤੀ ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਆਪ ਆਏ ਲੰਗਰ ਦੇ ਵਿੱਚ। ਭਾਈ ਜੋਧ ਜੀ ਪ੍ਰਸ਼ਾਦਾ ਵਰਤਾ ਰਹੇ ਸਨ। ਗੁਰੂ ਅੰਗਦ ਦੇਵ ਜੀ ਆਏ, ਬਾਹੋਂ ਫੜਿਆ ਭਾਈ ਜੋਧ ਜੀ ਨੂੰ, ਕਹਿੰਦੇ ਭਾਈ ਜੋਧ। ਜੀ ਹਜ਼ੂਰ। ਕਹਿੰਦੇ ਆ ਮੇਰੇ ਕੋਲ ਆ, ਮੇਰੇ ਕੋਲ ਬੈਠ। ਬਿਠਾ ਲਿਆ ਕੋਲ। ਕਹਿੰਦੇ ਪ੍ਰਸ਼ਾਦਾ ਕਿੱਥੋਂ ਛਕਦਾ ਹੈ? ਤਾਂ ਭਾਈ ਜੋਧ ਜੀ ਹੱਥ ਜੋੜ ਲਏ, ਕਹਿੰਦੇ ਹਜ਼ੂਰ ਪਾਤਸ਼ਾਹ, ਤੁਸੀਂ ਅੰਤਰਜਾਮੀ ਹੋ, ਤੁਹਾਨੂੰ ਪਤਾ ਹੀ ਹੈ ਮੇਰੇ ਮਨ, ਮੈਂ ਫਿਜ਼ੀਕਲ ਤੌਰ ਤੇ ਤੇ ਸੇਵਾ ਕਰ ਰਿਹਾ, ਸਰੀਰਕ ਤੌਰ ਤੇ ਤੇ ਸੇਵਾ ਕਰ ਰਿਹਾ, ਲੱਗਦਾ ਹੈ ਕਿ ਮੈਂ ਬਰਤਨ ਉਠਾ ਰਿਹਾ, ਪਰ ਅੰਦਰ ਜਿਹੜੀ ਹਉਮੈ ਹੈ ਨਾ, ਉਹ ਨਹੀਂ ਦੂਰ ਹੋ ਰਹੀ। ਮੈਂ ਉਹਦਾ ਇਲਾਜ ਕਰਨ ਵਾਸਤੇ ਸ਼ੀਤ ਛਕ ਰਿਹਾ। ਕਹਿੰਦੇ ਜਦੋਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਜੋਧ ਨੂੰ ਪੁੱਛਿਆ ਨਾ ਕਿ ਪ੍ਰਸ਼ਾਦਾ ਕਿੱਥੋਂ ਛਕਦਾ ਹੈ, ਇਤਿਹਾਸ ਦੱਸਦਾ ਹੈ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੀਆਂ ਅੱਖਾਂ ਸੇਜਲ ਸਨ। ਫਿਰ ਪਾਤਸ਼ਾਹ ਨੇ ਪ੍ਰਸ਼ਾਦਾ ਮੰਗਾਇਆ, ਆਪਣੀ ਅੰਮ੍ਰਿਤ ਦ੍ਰਿਸ਼ਟੀ ਕੀਤੀ, ਸਿਰ ਤੇ ਹੱਥ ਰੱਖਿਆ। ਇਤਿਹਾਸ 'ਚ ਲਿਖਿਆ ਕਿ ਉਹਦੇ ਅੰਦਰ ਨਾਮ ਦੀ ਧੁਨੀ ਚੱਲ ਗਈ, ਅਖੰਡ ਜਾਪ ਚੱਲ ਗਿਆ, ਰੋਮ ਰੋਮ ਦੇ ਵਿੱਚ ਸਿਮਰਨ ਚੱਲ ਗਿਆ, ਮਨ ਦੇ ਸਾਰੇ ਛੌੜ ਕੱਟੇ ਗਏ। ਹੁਣ ਕੀ ਹੋਇਆ? ਪ੍ਰਸ਼ਾਦਾ ਮੰਗਾਇਆ, ਆਪਣੇ ਹੱਥਾਂ ਦੇ ਨਾਲ ਬੁਰਕੀ ਤੋੜ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਭਾਈ ਜੋਧ ਦੇ ਮੁਖ ਵਿੱਚ ਪਾਉਂਦੇ ਨੇ। ਕਹਿੰਦੇ ਜੋਧ, ਹੁਣ ਤੇਰੇ ਅੰਦਰ ਸੱਚ ਵਸ ਗਿਆ ਤੇ ਉਸ ਸੱਚ ਨੂੰ ਹੁਣ ਤੂੰ ਸੁੱਚਾ ਭੋਜਨ ਹੀ ਛਕਾਉਣਾ ਹੈ। ਹੁਣ ਜਿਹਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਹੱਥਾਂ ਦਾ ਪ੍ਰਸ਼ਾਦਾ ਮਿਲ ਜੇ, ਉਹਨੂੰ ਕੋਈ ਘਾਟ ਰਹਿ ਸਕਦੀ ਹੈ? ਉਹਦੇ ਤੇ ਬਖਸ਼ਿਸ਼ਾਂ ਕਿੰਨੀਆਂ ਵਰਨਗੀਆਂ। ਤੇ ਭਾਈ ਜੋਧ ਜੀ ਹੁਣ ਵੀ ਸੇਵਾ ਕਰਦੇ ਨੇ ਲੰਗਰ ਦੇ ਵਿੱਚ ਮਾਤਾ ਖੀਵੀ ਜੀ ਦੇ ਨਾਲ, ਪਰ ਹੁਣ ਪ੍ਰਸ਼ਾਦਾ ਲੰਗਰ ਦਾ ਹੀ ਛਕਦੇ ਨੇ, ਸੁੱਚਾ ਪ੍ਰਸ਼ਾਦਾ ਛਕਦੇ ਨੇ। ਤੇ ਕਈਆਂ ਨੇ ਹੱਸਣਾ, ਕਈਆਂ ਨੇ ਕਹਿਣਾ ਕਿ ਜੋਧ ਜੀ ਹੁਣ ਨਹੀਂ ਤੁਸੀਂ ਚਿੜੀ ਚੋਗਾ ਛਕਦੇ, ਤੇ ਅੱਗੋਂ ਜਵਾਬ ਦੇਣਾ ਕਿ ਪਹਿਲਾਂ ਮੇਰੇ ਮਨ ਦੇ ਵਿੱਚ ਮੇਰੀ ਮੈਂ ਬ੍ਰਾਹਮਣ ਪੁਣੇ ਦੀ ਜੂਠ ਵੱਸਦੀ ਸੀ, ਉਸ ਨੂੰ ਦੂਰ ਕਰਨ ਵਾਸਤੇ ਮੈਂ ਉਹਨੂੰ ਜੂਠ ਛਕਾਉਂਦਾ ਸੀ, ਪਰ ਹੁਣ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਕਿਰਪਾ ਨਾਲ ਮੇਰੇ ਅੰਦਰ ਸੱਚ ਵਸ ਗਿਆ ਤੇ ਹੁਣ ਮੈਂ ਇਹਨੂੰ ਸੁੱਚਾ ਭੋਜਨ ਹੀ ਛਕਾਉਣਾ। ਉਹ ਭਾਈ ਜੋਧ ਬਾਬਾ ਅਮਰਦਾਸ ਜੀ ਨੂੰ ਬਾਬਾ ਅਮਰਦਾਸ ਜੀ ਨੇ ਸੇਵਾ ਲਈ ਮਾਤਾ ਖੀਵੀ ਜੀ ਕੋਲ। ਦੋ ਸੇਵਾਵਾਂ ਲਈਆਂ, ਗਾਗਰ ਨਾਲ ਜਲ ਢੋਣ ਦੀ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਇਸ਼ਨਾਨ ਦੀ ਸੇਵਾ, ਤੇ ਦੂਸਰੀ ਉਹਨਾਂ ਦੇ ਬਸਤਰਾਂ ਦੀ ਸੇਵਾ। ਮਾਂ ਖੀਵੀ ਦੀ ਇੰਨੀ ਘਾਲਣਾ ਹੈ, ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਸਵੇਰ ਤੋਂ ਸ਼ਾਮ ਤੱਕ ਸੇਵਾ ਕਰਦਿਆਂ ਕਰਦਿਆਂ, ਕਿਉਂਕਿ ਕੁੱਬੇ ਲੱਕ ਹੋ ਕੇ ਸਾਰਾ ਪਹਿਲਾਂ ਆਪ ਲੰਗਰ ਤਿਆਰ ਕਰਨਾ, ਸੰਗਤ ਨੂੰ ਛਕਾਉਣਾ। ਕਹਿੰਦੇ ਜਦੋਂ ਥੱਕ ਜਾਂਦੇ ਸਨ ਨਾ ਤੇ ਤੱਪੜ ਦੇ ਉੱਤੇ ਹੀ ਲੇਟ ਕੇ ਆਰਾਮ ਕਰ ਲੈਂਦੇ ਸਨ। ਸੋ ਇਹ ਮਾਤਾ ਖੀਵੀ ਜੀ ਦੀ ਮਹਾਨ ਸੇਵਾ ਸੀ। ਬਾਬਾ ਅਮਰਦਾਸ ਜੀ ਨੇ ਸੇਵਾ ਸਾਂਭ ਲਈ। ਪ੍ਰਿੰਸੀਪਲ ਸੁਖਬੀਰ ਸਿੰਘ ਜੀ ਲਿਖਦੇ ਨੇ ਕਿ ਉਹਨਾਂ ਦੀ ਨਿੱਤ ਦੀ ਕਾਰ ਕੀ ਸੀ। ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਅੰਮ੍ਰਿਤ ਵੇਲੇ ਉੱਠਣਾ, ਗਾਗਰ ਲੈ ਨਿੱਤ ਬਿਆਸ ਜਾਣਾ, ਜਲ ਭਰ ਕੇ ਲਿਆਉਣਾ, ਗੁਰੂ ਜੀ ਨੂੰ ਇਸ਼ਨਾਨ ਕਰਵਾਉਣਾ, ਫਿਰ ਗੁਰੂ ਜੀ ਦੇ ਬਸਤਰ ਸਾਫ਼ ਕਰਨੇ ਤੇ ਸੁਕਾਉਣੇ, ਫਿਰ ਸੰਗਤ ਵਿੱਚ ਕੀਰਤਨ ਵਿੱਚ ਜੁੜ ਜਾਣਾ, ਕੀਰਤਨ ਸਰਵਣ ਕਰਨਾ। ਉਸ ਤੋਂ ਬਾਅਦ ਫਿਰ ਲੰਗਰ ਦੇ ਵਾਸਤੇ ਲੱਕੜਾਂ ਜੰਗਲ ਵਿੱਚੋਂ ਲੈਣ ਚਲੇ ਜਾਣਾ, ਫਿਰ ਆ ਕੇ ਲੰਗਰ ਛਕਦੇ, ਫਿਰ ਆਰਾਮ ਪਏ ਕਰਦੇ। ਜਿਹੜੇ ਆਰਾਮ ਕਰ ਰਹੇ ਹੁੰਦੇ ਸੀ ਸਿੱਖ, ਉਹਨਾਂ ਨੂੰ ਪੱਖਾ ਝੱਲਦੇ, ਮੁੱਠੀ ਚਾਪੀ ਕਰਦੇ। ਸਿਮਰਨ ਹਰ ਵੇਲੇ ਜਾਰੀ ਰਹਿੰਦਾ। ਸਰੀਰ ਜ਼ਰੂਰ ਬਿਰਧ ਸੀ, ਕੱਦ ਵੀ ਮਧਰਾ ਸੀ, ਪਰ ਕਦੇ ਉਤਸ਼ਾਹ ਨਾ ਟੁੱਟਾ। ਰਾਤ ਨੂੰ ਸੋਹਿਲਾ ਸਾਹਿਬ ਦਾ ਪਾਠ ਕਰਕੇ ਪ੍ਰਸ਼ਾਦ ਛਕਣ ਉਪਰੰਤ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਵਿਸਰਾਮ ਕਰਵਾ ਕੇ ਰਾਤ ਨੂੰ ਥੋੜ੍ਹਾ ਜਿਹਾ ਪ੍ਰਸ਼ਾਦਾ ਛਕਣਾ ਤੇ ਥੋੜ੍ਹੀ ਜਿਹੀ ਅੱਖ ਲਗਾਉਣੀ ਹੈ। ਫਿਰ ਸਭ ਤੋਂ ਹੈਰਾਨੀ ਵਾਲੀ ਕਹਿੰਦੇ ਗੱਲ ਇਹ ਸੀ ਕਿ ਗੁਰੂ ਅੰਗਦ ਦੇਵ ਜੀ ਨੇ ਕਦੇ ਕੋਈ ਬਚਨ ਨਹੀਂ ਕੀਤਾ ਤੇ ਨਾ ਹੀ ਕਦੇ ਹੌਸਲਾ ਵਧਾਇਆ। ਸਤਿਗੁਰ ਬਹੁੜ ਨ ਪੁੱਛੀ ਬਾਤ, ਅਚਰਜ ਗਤ ਕਛ ਲਖੀ ਨ ਜਾਤ। ਕਹਿੰਦੇ ਹੁਣ ਇਹ ਗੱਲ ਸਮਝ ਤੋਂ ਬਾਹਰ ਸੀ, ਇਹ ਰਮਜ ਸੀ ਗੁਰੂ ਦੀ, ਇਹ ਵੀ ਇੱਕ ਪ੍ਰੀਖਿਆ ਸੀ ਨਾ। ਕਦੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਬਾਬਾ ਅਮਰਦਾਸ ਜੀ ਦੇ ਨਾਲ ਜਿਹੜੀਆਂ ਪਹਿਲੀ ਦਿਨ ਮਿਲਣੀ ਵਾਲੇ ਦਿਨ ਗੱਲਾਂ ਹੋ ਗਈਆਂ, ਮੁੜ ਕੇ ਕਹਿੰਦੇ ਕਦੀ ਨਹੀਂ ਬੁਲਾਇਆ, ਇੱਕ ਸਾਲ ਨਹੀਂ ਬੁਲਾਇਆ। ਕਦੇ ਪਹਿਲਾਂ ਮਨ 'ਚ ਆਇਆ ਹੋਏਗਾ ਕਿ ਮੈਂ ਜਿਹਦੇ ਵਾਸਤੇ, ਜਿਹਦੀ ਸੇਵਾ ਕਰ ਰਿਹਾ, ਜਿਹਦੇ ਦਰ ਤੇ ਆ, ਮੈਨੂੰ ਬੁਲਾਉਂਦਾ ਨਹੀਂ, ਪਰ ਨਹੀਂ, ਆਪਣੀ ਹਉਮੈ ਨੂੰ ਇਸ ਕਦਰ ਬਾਬਾ ਅਮਰਦਾਸ ਜੀ ਨੇ ਮਾਰ ਲਿਆ ਕਿ ਇਹ ਵੀ ਸਤਿਗੁਰੂ ਦੀ ਰਮਜ਼ ਹੋਵੇਗੀ ਨਾ। ਆਪਣੇ ਪਿਆਰੇ ਨੂੰ ਰਿਝਾਉਣ ਵਾਸਤੇ ਦਿਨ ਰਾਤ ਡਟ ਕੇ ਸੇਵਾ ਪਏ ਕਰਦੇ ਨੇ।
ਕਹਿੰਦੇ ਨੇ ਸਮਾਂ ਲੰਘਦਾ ਗਿਆ। ਜਦੋਂ ਬਾਸਰਕੇ ਤੋਂ ਆਏ ਸੀ ਖਡੂਰ ਸਾਹਿਬ, ਜਦੋਂ ਇੱਥੇ ਟਿਕ ਗਏ ਤੇ ਮਗਰੋਂ ਇੱਕ ਵਾਰ ਪਰਿਵਾਰ ਦੇ ਮੈਂਬਰ ਆਏ, ਛੋਟਾ ਭਰਾ ਆਇਆ, ਭਤੀਜਾ ਆਇਆ, ਹੋਰ ਘਰ ਦੇ ਮੈਂਬਰ ਆਏ। ਉਹਨਾਂ ਨੇ ਕਿਹਾ ਕਿ ਮਗਰ ਵਪਾਰ ਦਾ ਘਾਟਾ ਪੈ ਗਿਆ, ਘਰ ਦੀ ਵਿਵਸਥਾ ਜਿਹੜੀ ਹੈ ਵਿਗੜ ਚੁੱਕੀ ਹੈ, ਤੁਸੀਂ ਘਰ ਚੱਲੋ। ਬਾਬਾ ਅਮਰਦਾਸ ਜੀ ਨੇ ਆਪਣੀ ਮਨ ਦੀ ਅਵਸਥਾ ਨੂੰ ਚੰਗੀ ਤਰ੍ਹਾਂ ਸਮਝਾ ਦਿੱਤਾ, ਉਹ ਸਮਝ ਗਏ, ਚਲੇ ਗਏ। ਪਰ ਕਹਿੰਦੇ ਜਦੋਂ ਕੁਝ ਹੋਰ ਸਮਾਂ ਲੰਘਾ, ਸਾਲ ਕੁ ਹੋਣ ਦੇ ਕਰੀਬ ਆਇਆ ਤੇ ਬਰਾਦਰੀ ਦੇ ਲੋਕ ਆਏ ਕੁਝ ਇਕੱਠੇ ਹੋ ਕੇ, ਕਿਉਂਕਿ ਉੱਡਦੀਆਂ ਉੱਡਦੀਆਂ ਖਬਰਾਂ ਖਡੂਰ ਤੋਂ ਬਾਸਰਕੇ ਪਹੁੰਚ ਗਈਆਂ ਕਿ ਭੱਲਿਓ, ਤੁਹਾਡਾ ਬਜ਼ੁਰਗ ਅਮਰਦਾਸ ਉੱਥੇ ਕੁੜਮਾਂ ਦੇ ਘਰ ਬੈਠਾ ਹੈ, ਉਹਨਾਂ ਦੇ ਭਾਂਡੇ ਮਾਂਜਦਾ ਫਿਰਦਾ ਹੈ। ਵੇਖੋ, ਉਹ ਵੀ ਕਹਿੰਦੇ ਕਿ ਕਿਉਂਕਿ ਬੜਾ ਸਤਿਕਾਰ ਸੀ ਬਾਬਾ ਅਮਰਦਾਸ ਜੀ ਦਾ, ਤਲਾਅ ਲਗਾਇਆ, ਖੂਹ ਲਵਾਏ, ਪਿੰਡ ਦੀ ਭਲਾਈ ਲਈ ਅਨੇਕਾਂ ਕਾਰਜ ਕੀਤੇ, ਦਾਨ ਪੁੰਨ ਕਰਦੇ ਸਨ, ਬਜ਼ੁਰਗ ਸਨ, ਸਾਰੇ ਸੰਗ ਨੂੰ ਲੈ ਕੇ 21 ਵਾਰ ਗੰਗਾ ਦੀ ਇਸ਼ਨਾਨ ਯਾਤਰਾ ਤੇ ਜਾਂਦੇ ਰਹੇ, ਬੜਾ ਸਤਿਕਾਰ ਸੀ ਉਹਨਾਂ ਲਈ। ਇਹ ਸੁਣਨਾ ਅਸਹਿ ਸੀ। ਬਰਾਦਰੀ ਵਾਲਿਆਂ ਨੇ ਬੜਾ ਗੁੱਸਾ ਮਨਾਇਆ। ਫਿਰ ਗੱਲਾਂ ਉੱਡਦੀਆਂ ਉੱਡਦੀਆਂ ਗਈਆਂ ਕਿ ਪਹਿਲਾਂ ਤੇ ਤੀਰਥਾਂ ਤੇ ਜਾਂਦੇ ਸੀ, ਘਰ ਆ ਜਾਂਦੇ ਸੀ, ਹੁਣ ਤੇ ਉੱਥੇ ਟਿਕ ਕੇ ਬਹਿ ਗਏ। ਕਿਸੇ ਨੇ ਆਖਿਆ, ਤੁਹਾਡਾ ਬਜ਼ੁਰਗ ਉਹ ਤੇ ਕੱਪੜੇ ਧੋਂਦਾ ਆਪਣੇ ਕੁੜਮ ਦੇ, ਗਾਗਰਾਂ ਨਾਲ ਪਾਣੀ ਢੋ ਢੋ ਕੇ ਸੇਵਾ ਕਰਦਾ, ਉਹ ਤਾਂ ਕੁੜਮ ਦੇ ਘਰ ਦੇ ਜੂਠੇ ਭਾਂਡੇ ਵੀ ਮਾਂਜਦਾ। ਆਏ ਸਾਰੇ ਬਰਾਦਰੀ ਦੇ, ਮਨ ਵਿੱਚ ਗੁੱਸਾ ਵੀ ਸੀ। ਜਦੋਂ ਆਏ ਉਸ ਵੇਲੇ ਭਾਂਡੇ ਮਾਂਜ ਰਹੇ ਸਨ, ਕੱਪੜੇ ਸਾਰੇ ਸੁਆਹ ਦੇ ਨਾਲ ਲਿਬੜੇ ਹੋਏ ਸਨ, ਮੁਖ ਤੇ ਬਾਣੀ। ਹੁਣ ਬਾਬਾ ਅਮਰਦਾਸ ਜੀ ਹਰ ਵੇਲੇ ਉਹਨਾਂ ਦੇ ਬੁੱਲ ਜਿਹੜੇ ਸਨ ਨਾ, ਉਹ ਫਰਕਦੇ ਰਹਿੰਦੇ ਸਨ, ਹਰ ਵੇਲੇ ਬਾਣੀ ਦਾ ਜਾਪ ਕਰਦੇ ਰਹਿੰਦੇ ਸਨ ਬਾਬਾ ਅਮਰਦਾਸ ਜੀ। ਹੁਣ ਬਾਬਾ ਅਮਰਦਾਸ ਜੀ ਭਾਂਡੇ ਮਾਂਜ ਰਹੇ ਨੇ, ਸੇਵਾ ਕਰ ਰਹੇ ਨੇ, ਹੱਥ ਪੈਰ ਸੁਆਹ ਨਾਲ ਲਿਬੜੇ ਨੇ, ਤੇ ਆਣ ਕੇ ਬੜੇ ਗੁੱਸੇ ਦੇ ਨਾਲ ਬੋਲੇ, ਕਹਿੰਦੇ ਬਾਬਾ ਅਮਰਦਾਸ ਜੀ ਗੱਲ ਸੁਣੋ। ਹੱਥ ਜੋੜੇ ਨਿਮਰਤਾ ਦੇ ਨਾਲ ਬਾਬਾ ਅਮਰਦਾਸ ਜੀ ਬੋਲੇ, ਕਹਿੰਦੇ ਦੱਸੋ, ਕਹਿੰਦੇ ਕੀ ਤੁਹਾਡੇ ਬੱਚੇ ਤੁਹਾਨੂੰ ਰੋਟੀ ਨਹੀਂ ਦਿੰਦੇ? ਕੀ ਤੁਹਾਡੀਆਂ ਨੌਹਾਂ ਤੁਹਾਨੂੰ ਰੋਟੀ ਨਹੀਂ ਪੁੱਛਦੀਆਂ? ਤੁਹਾਡੇ ਪੁੱਤ ਤੁਹਾਨੂੰ ਪਹਿਨਣ ਨੂੰ ਕੱਪੜਾ ਨਹੀਂ ਦਿੰਦੇ? ਬਾਬਾ ਅਮਰਦਾਸ ਜੀ ਬੋਲੇ, ਕਹਿੰਦੇ ਐਸੀ ਕੋਈ ਗੱਲ ਨਹੀਂ, ਮੇਰੇ ਪੁੱਤਰ ਵੀ ਆਗਿਆਕਾਰ, ਮੇਰੀਆਂ ਨੌਹਾਂ ਵੀ ਆਗਿਆਕਾਰ ਨੇ, ਸਾਰਾ ਪਰਿਵਾਰ ਆਗਿਆਕਾਰ ਹੈ। ਤੇ ਫਿਰ ਬਰਾਦਰੀ ਵਾਲੇ ਕਹਿੰਦੇ ਫਿਰ ਸਾਡੇ ਵੱਲ ਝਾਤੀ ਮਾਰੋ, ਤੁਹਾਡੇ ਵੱਲ ਕੀ ਝਾਤੀ ਮਾਰਾਂ? ਕਹਿੰਦੇ ਲੋਕ ਸਾਨੂੰ ਜੀਣ ਨਹੀਂ ਦਿੰਦੇ, ਉਹ ਸਾਨੂੰ ਗੱਲਾਂ ਕਰਦੇ ਨੇ ਕਿ ਤੁਹਾਡਾ ਸ਼੍ਰੋਮਣੀ ਜਿਹੜਾ ਭਗਤ ਹੈ, ਤੁਹਾਡਾ ਬਜ਼ੁਰਗ ਹੈ, ਉਹ ਖਡੂਰ ਆਪਣੇ ਕੁੜਮਾਂ ਦੇ ਘਰ ਭਾਂਡੇ ਮਾਂਜਦਾ ਫਿਰਦਾ, ਸੇਵਾ ਕਰਦਾ ਫਿਰਦਾ। ਕਹਿੰਦੇ ਚਲੋ ਮੂੰਹ ਹੱਥ ਧੋ ਤੇ ਕੱਪੜੇ ਪਾਓ ਤੇ ਬਾਸਰ ਕੇ ਚੱਲੀਏ, ਫਿਰ ਜਦੋਂ ਮਰਜ਼ੀ ਆ ਜਿਓ। ਕਹਿੰਦੇ ਬਾਬਾ ਅਮਰਦਾਸ ਜੀ ਖੜੇ ਨੇ, ਉਹਨਾਂ ਦੀਆਂ ਗੱਲਾਂ ਸੁਣ ਰਹੇ ਨੇ, ਥੋੜਾ ਉੱਚੀ ਬੋਲੇ, ਉਧਰੋਂ ਗੁਰੂ ਅੰਗਦ ਦੇਵ ਪਾਤਸ਼ਾਹ ਆ ਗਏ। ਗੁਰੂ ਅੰਗਦ ਦੇਵ ਪਾਤਸ਼ਾਹ ਨੂੰ ਨਮਸਕਾਰ ਨਹੀਂ ਕੀਤੀ, ਭਾਵਨਾ ਨਹੀਂ ਨਾ ਹੈਗੀ, ਨਮਸਕਾਰ ਨਹੀਂ ਕੀਤੀ, ਇੱਕਦਮ ਬੋਲ ਪਏ। ਕਹਿੰਦੇ ਤੁਸੀਂ ਸਮਝਾਓ, ਤੁਸੀਂ ਇਹ ਕੀ ਕਰ ਰਹੇ ਹੋ? ਕੁੜਮ ਨੂੰ, ਕੁੜਮ ਦੇ ਕੋਲੋਂ ਸੇਵਾ ਕਰਵਾ ਰਹੇ ਹੋ ਆਪਣੇ ਕੋਲੋਂ, ਤੁਹਾਡੇ ਤੋਂ ਕਿੰਨੇ ਵੱਡੇ ਨੇ। ਇਹ ਤੋਂ ਪਹਿਲਾਂ ਕਿ ਜਦ ਉਹ ਉੱਚੀ ਬੋਲਣ ਲੱਗੇ, ਬਾਬਾ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਹੱਥ ਜੋੜ ਲਏ, ਉੱਚੀ ਸਾਰੀ ਬੋਲਿਆ। ਕਹਿੰਦੇ ਸਤਿਗੁਰੂ, ਪਹਿਲਾਂ ਉਹਨਾਂ ਬਰਾਦਰੀ ਵਾਲਿਆਂ ਨੂੰ ਬੋਲਿਆ, ਕਹਿੰਦੇ ਮੇਰਾ ਕੋਈ ਪਰਿਵਾਰ ਨਹੀਂ, ਮੇਰਾ ਕੋਈ ਸਾਕ ਨਹੀਂ। ਸਾਰੇ ਹੈਰਾਨ ਹੋ ਗਏ, ਕਹਿੰਦੇ ਹੁਣੇ ਤੇ ਕਹਿੰਦੇ ਤੁਹਾਡੇ ਧੀਆਂ ਪੁੱਤ ਆਗਿਆਕਾਰ ਨੇ, ਤੇ ਹੁਣ ਤੁਸੀਂ ਕਹਿੰਦੇ ਜੇ ਕਿ ਤੁਹਾਡਾ ਕੋਈ ਪਰਿਵਾਰ ਨਹੀਂ। ਕਹਿੰਦੇ ਨਹੀਂ, ਮੇਰੇ ਮਾਂ ਵੀ ਮੇਰੀ ਗੁਰੂ ਅੰਗਦ ਦੇਵ ਹੈ ਤੇ ਮੇਰਾ ਪਿਓ ਵੀ ਗੁਰੂ ਅੰਗਦ ਦੇਵ, ਮੇਰਾ ਸਭ ਕੁਛ ਹੀ ਗੁਰੂ ਅੰਗਦ ਦੇਵ। ਵੇਖੋ 25 ਸਾਲ ਵੱਡੇ ਨੇ ਉਮਰ ਕਰਕੇ, ਤੇ ਫਿਰ ਵੀ ਕਹਿ ਰਹੇ ਨੇ ਮੇਰੀ ਮਾਂ ਵੀ ਗੁਰੂ ਅੰਗਦ, ਮੇਰਾ ਪਿਓ ਵੀ ਗੁਰੂ ਅੰਗਦ। ਫਿਰ ਸਤਿਗੁਰੂ ਅੱਗੇ ਹੱਥ ਜੋੜ ਕੇ ਕਹਿੰਦੇ ਸਤਿਗੁਰੂ ਤੁਸੀਂ ਮਹਿਸੂਸ ਨਾ ਕਰਿਓ, ਇਹਨਾਂ ਨੂੰ ਸੋਝੀ ਨਹੀਂ, ਜਦੋਂ ਮੈਂ ਗਾਗਰ ਚੁੱਕਦਾ ਨਾ ਤੇ ਤੇਰੀਆਂ ਬਖਸ਼ਿਸ਼ਾਂ ਮੇਰੇ ਮੋਢੇ ਤੇ ਹੁੰਦੀਆਂ ਨੇ। ਜਦ ਇਹ ਦੁਨੀਆ ਕਹਿੰਦੀ ਹੈ ਕਿ ਮੈਂ ਭਾਂਡੇ ਮਾਂਜਦਾ, ਪਰ ਮੈਨੂੰ ਪਤਾ ਮੈਂ ਤੇ ਆਪਣੇ ਅੰਦਰ ਦੀ ਮੈਲ ਦੂਰ ਕਰ ਰਿਹਾ। ਦੁਨੀਆ ਕਹਿੰਦੀ ਹੈ ਕਿ ਮੈਂ ਇਸ਼ਨਾਨ ਕਰਾ ਰਿਹਾ, ਪਰ ਮੈਂ ਤਾਂ ਆਪਣੇ ਅੰਦਰ ਦੀ ਮੈਲ ਦੂਰ ਕਰ ਰਿਹਾ ਨਾ, ਮੈਂ ਆਪਣੇ ਅੰਦਰ ਨੂੰ ਇਸ਼ਨਾਨ ਕਰਾ ਰਿਹਾ। ਪਾਤਸ਼ਾਹ ਜੇ ਇਹਨਾਂ ਨੂੰ ਸੋਝੀ ਹੁੰਦੀ ਤੇ ਇਸ ਤਰ੍ਹਾਂ ਗੱਲਾਂ ਨਾ ਕਰਦੇ, ਇਹ ਵੀ ਮੇਰੇ ਨਾਲ ਗਾਗਰ ਧੋਣ ਲੱਗ ਪੈਂਦੇ, ਇਹ ਵੀ ਮੇਰੇ ਨਾਲ ਗੁਰੂ ਘਰ ਦੀ ਸੇਵਾ 'ਚ ਡਟ ਜਾਂਦੇ। ਬਰਾਦਰੀ ਵਾਲੇ ਨਿਰਾਸ਼ ਹੋ ਕੇ ਚਲੇ ਗਏ। ਸੋ ਇਹ ਵੇਖੋ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਮਾਜ ਦੀ ਕਿੰਨੀ ਕਹਿ ਲਓ ਕਿ ਉਹਨਾਂ ਦੀਆਂ ਗੱਲਾਂ ਨੂੰ ਸੁਣਿਆ। ਕਿਹੜਾ ਦੁਨੀਆ ਦਾ ਤਾਨਾ ਮਿਹਣਾ ਸੀ ਜਿਹੜਾ ਪਾਤਸ਼ਾਹ ਨੇ ਨਹੀਂ ਸੁਣਿਆ, ਨਹੀਂ ਝੱਲਿਆ। ਹੁਣ ਵੇਖੋ ਜਦੋਂ ਗੁਰੂ ਅੰਗਦ ਦੇਵ ਭਾਈ ਲਹਿਣਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ ਸੇਵਾ ਕਰਨ ਗਏ ਤਾਂ ਉਦੋਂ ਹਾਲਾਤ ਕੁਝ ਵੱਖਰੇ ਸਨ। ਗੁਰੂ ਨਾਨਕ ਦੇਵ ਪਾਤਸ਼ਾਹ ਜੀ 62-63 ਸਾਲ ਦੇ ਸਨ ਤੇ ਗੁਰੂ ਅੰਗਦ ਦੇਵ ਜੀ ਭਾਈ ਲਹਿਣਾ ਜੀ ਜਿਹੜੇ ਸਨ ਉਹ 26-27 ਦੇ ਨੌਜਵਾਨ ਸਨ। ਉਦੋਂ ਉਹ ਗੱਲਾਂ ਨਹੀਂ ਸੀ, ਨਾ ਹੀ ਰਿਸ਼ਤੇਦਾਰੀ ਸੀ, ਪਰ ਇੱਥੇ ਉਮਰ ਕਰਕੇ ਵੀ ਵੱਡੇ ਨੇ ਤੇ ਰਿਸ਼ਤੇਦਾਰੀ ਵੀ ਹੈ, ਕੁੜਮਾਚਾਰੀ ਹੈ।
ਪਰ ਬਾਬਾ ਅਮਰਦਾਸ ਜੀ ਨੇ ਇੱਕੋ ਗੱਲ ਮਨ 'ਚ ਧਾਰੀ ਸੀ ਕਿ ਮੈਂ ਦੁਨੀਆ ਦੀ ਕੋਈ ਪਰਵਾਹ ਨਹੀਂ ਕਰਨੀ, ਮੈਂ ਤੇ ਆਪਣੇ ਸਤਿਗੁਰੂ ਨੂੰ ਰਿਝਾਉਣਾ ਹੈ, ਮੈਂ ਤੇ ਆਪਣੀ, ਕਿਉਂਕਿ ਕਈ ਵਾਰੀ ਇਕਾਂਤ ਵਿੱਚ ਬੈਠ ਕੇ ਸੋਚਦੇ ਸੋਚਦੇ ਵੈਰਾਗ ਵਿੱਚ ਆ ਜਾਂਦੇ ਸਨ ਕਿ ਮੇਰੀ ਕਿੰਨੀ ਉਮਰਾਂ ਬੀਤ ਗਈ, ਮੈਂ ਕੀ ਕਰਦਾ ਰਿਹਾ, ਮੈਂ ਕਿਹੜੇ ਕਰਮ ਕਾਂਡਾਂ 'ਚ ਪਿਆ ਰਿਹਾ, ਮੈਂ ਨਿਗੁਰਾ ਹੀ ਇੰਨੀ ਉਮਰ ਬਿਤਾ ਦਿੱਤੀ। ਤੇ ਉਦੋਂ ਪਾਤਸ਼ਾਹ ਵੈਰਾਗ ਵਿੱਚ ਆ ਜਾਂਦੇ ਸਨ। ਪਰ ਫਿਰ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦੀਦਾਰ ਕਰਕੇ ਫਿਰ ਉਤਸ਼ਾਹ ਦੇ ਨਾਲ ਸੇਵਾ ਵਿੱਚ ਲੱਗ ਜਾਂਦੇ ਸਨ। ਸੋ ਇਹ ਬਾਬਾ ਅਮਰਦਾਸ ਜੀ ਦੀ ਮਹਾਨ ਘਾਲਣਾ, ਜਿਨ੍ਹਾਂ ਨੇ ਲੋਕ ਲਾਜ ਦੀ ਪਰਵਾਹ ਨਾ ਕਰਦਿਆਂ ਹੋਇਆਂ ਵੀ ਬੇਅੰਤ ਘਾਲਣਾ ਘਾਲੀ, 12 ਸਾਲ ਸੇਵਾ ਕਮਾਈ। ਹੁਣ ਜਦੋਂ 1 ਸਾਲ ਸੰਪੂਰਨ ਹੋਇਆ ਤਾਂ ਉਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਭਰੇ ਦਰਬਾਰ ਦੇ ਵਿੱਚ ਬਾਬਾ ਅਮਰਦਾਸ ਨੂੰ ਬਿਠਾ ਕੇ ਇੱਕ ਸਰੋਪਾ ਉਹਨਾਂ ਦੇ ਸਿਰ ਦੇ ਉੱਤੇ ਬੰਨ੍ਹਿਆ। ਜਦੋਂ ਸਿਰ ਤੇ ਸਰੋਪਾ ਬੰਨ੍ਹਿਆ, ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਤੇ ਬਾਬਾ ਅਮਰਦਾਸ ਜੀ ਨੇ ਇਹ ਮਹਿਸੂਸ ਕੀਤਾ ਕਿ ਮੇਰੇ ਤੇ ਰੱਬੀ ਬਖਸ਼ਿਸ਼ਾਂ ਦੀ ਬਾਰਿਸ਼ ਹੋ ਰਹੀ ਹੈ। ਸਾਰੀ ਸੰਗਤ ਹੈਰਾਨ ਹੋ ਗਈ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਆਪਣੇ ਸੇਵਕ ਨੂੰ ਕਿਸ ਤਰ੍ਹਾਂ ਮਾਣ ਬਖਸ਼ ਰਹੇ ਨੇ। ਸੋ ਇਸ ਤੋਂ ਅੱਗੇ ਆਪਾਂ ਕੱਲ੍ਹ ਵਿਚਾਰ ਕਰਾਂਗੇ ਬਾਬਾ ਅਮਰਦਾਸ ਜੀ ਦੀ ਸੇਵਾ। ਹੁਣ 1 ਸਾਲ ਹੋ ਚੁੱਕਾ ਹੈ ਬਾਬਾ ਅਮਰਦਾਸ ਜੀ ਨੂੰ ਸੇਵਾ ਕਰਦਿਆਂ। ਵੇਖੋ, ਬੜਾ ਔਖਾ ਹੈ। ਆਪਾਂ ਮੂੰਹ ਨਾਲ ਹੀ ਕਹਿ ਦੇਣਾ ਨਾ 12 ਸਾਲ ਸੇਵਾ ਕੀਤੀ, ਗੱਲ ਨਿਬੜ ਗਈ। ਪਰ ਨਹੀਂ, 12 ਸਾਲ ਲੰਘੇ ਕਿਸ ਤਰ੍ਹਾਂ ਹੋਣਗੇ ਨਾ? ਕੀ ਧੁੱਪ, ਹਨੇਰੀ, ਮੀਂਹ, ਝੱਖੜ ਨਾ ਝੁੱਲਿਆ ਹੋਊਗਾ? ਕਿਸ ਤਰ੍ਹਾਂ ਜਾਂਦੇ ਹੋਣਗੇ? ਕੱਚਿਆਂ ਰਾਹਾਂ ਦੇ ਉੱਤੇ ਜਦੋਂ ਮੀਂਹ ਪੈਂਦਾ ਹੋਊਗਾ, ਕੀ ਉਹਨਾਂ ਦੇ ਪੈਰ ਨਾ ਫਿਸਲਦੇ ਹੋਣਗੇ ਗਾਗਰ ਚੁੱਕਦੇ? ਕਿੰਨੀ ਘਾਲਣਾ ਹੈ ਉਹਨਾਂ ਦੀ। ਤੇ ਫਿਰ ਭਰ ਜੇਠ ਹਾੜ ਦੀਆਂ ਧੁੱਪਾਂ ਦੇ ਵਿੱਚ ਜਦੋਂ ਤਪਦੀਆਂ ਲੋਹਾਂ ਦੇ ਅਗਾੜੀ ਬਹਿ ਕੇ ਬਾਲਣ ਡਾਹੁੰਦੇ ਹੋਣਗੇ, ਉਹ ਵੀ ਸੇਵਾ ਕਿੰਨੀ ਮਹਾਨ ਹੈ ਗੁਰੂ ਬਾਬਾ ਅਮਰਦਾਸ ਜੀ ਦੀ। ਸੋ ਇਹ ਆਪਾਂ ਘਾਲਣਾ ਦਾ ਜ਼ਿਕਰ ਕੱਲ੍ਹ ਕਰਾਂਗੇ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।